ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਮਾਤੜ ਦਾ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਸਾਡੀ ਵਿਜ਼ਿਟ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਮੰਗੇ ਕੋਲ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਇੱਕ ਦੋ ਨਗ, ਤਕਰੀਬਨ ਦੋ ਚਾਰ ਨਗ ਇੱਥੇ ਫਾਰਮ ਤੇ ਵੇਖਣ ਨੂੰ ਮਿਲਦੇ ਆ। ਅੱਜ ਤਕਰੀਬਨ ਇੱਕ ਨੀਲੀ ਰਾਵੀ ਦਾ ਬੁੱਲ ਕੱਟਾ ਜਿਹਨੂੰ ਕਹਿ ਸਕਦੇ ਆ, ਉਹ ਵੀ ਵਿਖਾਉਂਦੇ ਆ। ਬਹੁਤ ਸੋਹਣਾ ਕੱਟਾ, ਨੀਲੀ ਤੇ ਡੇਂਗਾ ਚੀਰ ਤੇ ਜਿਹੜੀ ਸੱਜੇ ਪਾਸੇ ਦੀ ਧਾਰੀ ਆ ਰਹੀ ਆ ਸੱਜਣੋ, ਬੜਾ ਸੋਹਣਾ ਕੱਟਾ। ਦੂਜੇ ਨੰਬਰ ਤੇ ਗਾਂ ਸੂਈ ਸਵਾਈ ਵਿਖਾਉਣੇ ਆ, ਗਾਂ ਵੈੜ ਸੋਹਣੀ ਆ ਜਾਇਜ਼ ਰੇਟ ਦੇ ਵਿੱਚ। ਤੀਜੇ ਨੰਬਰ ਤੇ ਵੀ ਵੈੜ ਸੂਈ ਸਵਾਈ ਸੱਜਣੋ, ਚੰਗੇ ਮਿਲਕ ਤੇ ਚੱਲ ਰਹੀ ਆ। ਇੱਕ ਤੁਹਾਨੂੰ ਕੱਟੀ ਵਿਖਾਉਣੇ ਆ ਸੱਜਣੋ, ਤੇ ਕੱਟੀ ਬਹੁਤ ਸੋਹਣੀ ਆ, ਵੱਡੀ ਆ, ਪਿਆਰੀ ਜਿਹੀ ਕੱਟੀ ਆ ਸੱਜਣੋ। ਮੱਥੇ 'ਚ ਬੱਲ ਬੁੱਲ ਵੀ ਹੈਗਾ, ਸਿੰਗੀ ਸੁੰਗੀ ਚੰਗੀ ਕੁੰਡ ਮਾਰ ਰਹੀ ਆ ਸੱਜਣੋ, ਚੰਗੀ ਸੋਹਣੀ ਆ, ਬਿੱਲੀ ਮਣਕੀ ਅੱਖ ਦੇ ਵਿੱਚ ਆ ਗਈ ਆ। ਤੇ ਆਓ ਕਰੀਏ ਗੱਲਬਾਤ ਬਾਈ ਮੰਗਾ ਜੀ ਨਾਲ, ਪੁੱਛ ਕੇ ਕਿਵੇਂ ਦੇ ਰਹਿਣਗੇ ਭਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਵਧੀਆ ਵੀਰ ਜੀ, ਵਧੀਆ।
Welcome ਤੁਹਾਨੂੰ।
ਤੁਹਾਨੂੰ ਜੀ ਆਇਆਂ ਨੂੰ।
ਠੀਕ ਹੈ ਜੀ, ਹੋਰ ਕਾਇਮ ਸਿੱਧਾ?
ਵਧੀਆ ਵੀਰ ਜੀ।
ਤੇ ਐਡਰੈਸ ਗੱਲ ਕੇ ਬਾਈ ਨੋਟ ਕਰਾਂ।
ਐਡਰੈਸ ਵੀਰ ਜੀ ਹੈਗਾ ਪਿੰਡ ਆਪਣਾ ਸੁਰਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਹੈਗੀ ਆਪਾਂ ਨੂੰ ਪੱਟੀ।
ਜੀ, ਪੱਟੀ।
ਹਾਂਜੀ, ਮੋਬਾਈਲ ਨੰਬਰ ਹੈਗਾ 8427350471।
ਮੋਬਾਈਲ ਨੰਬਰ? ਤੇ ਕਿੰਨੇ ਪਸ਼ੂ ਅੱਜ ਬਾਈ?
ਪਸ਼ੂ ਆਪਣੇ ਕੋਲ ਵੀਰ ਜੀ ਚਾਰ ਆ।
ਚਾਰ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਕਿੱਥੋਂ ਬਾਈ ਜੀ ਕਰਨੀ?
ਸ਼ੁਰੂਆਤ ਵੀਰ ਜੀ ਇੱਥੋਂ ਕਰ ਲਈਏ, ਕੱਟੇ ਤੋਂ ਕਰ ਲਈਏ।
ਕੱਟੇ ਤੋਂ ਹੀ। ਵਾਹ ਵਾਹ, ਕਿਆ ਕਮਾਲ ਹੈ।
ਹਾਂਜੀ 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 ਹਾਂਜੀ, ਕੱਚਾ ਖੀਰਾ, ਕੱਚਾ ਖੀਰਾ।
ਖੀਰਾ ਆ ਗਿਆ ਨਾ ਬਾਈ ਜੀ? ਕੱਚਾ ਖੀਰਾ ਆ ਗਿਆ ਤੇ ਨੀਲੀ ਚ ਪਿਓਰ ਆ ਗਿਆ।
ਹਾਂਜੀ ਹਾਂਜੀ।
ਕਿਹੜੇ ਇਲਾਕੇ ਦਾ ਬਾਈ ਲੈਣ ਦਾ ਜੀ?
ਇਹ ਵੀਰ ਜੀ ਆਪਾਂ ਲਿਆ ਜੇ ਆਸਲਪੁਰਿਆਂ ਤੋਂ।
ਉਧਰੋਂ ਲਿਆਂਦਾ?
ਹਾਂਜੀ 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 ਹਾਂਜੀ, ਕੱਟੀ ਵੀ ਉਧਰ ਨੂੰ ਜੋੜਾ ਲਿਆ ਇੱਕ ਘਰੋਂ ਆਪਾਂ।
ਕੱਟੀ ਵੀ ਨਾਲ ਹੀ? ਅੱਛਾ ਜੋ ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੇ ਸਾਫ, ਵੇਖ ਲਓ ਜੀ, ਵੇਖ ਲਓ ਜੀ।
ਵਾਹ ਵਾਹ, ਟੈਸਟੀਕਲ ਬੜੇ ਸੋਹਣੇ ਤਿਆਰ ਕਰ ਲਿਆ ਹਨਾ, ਕੱਲਾ ਕੱਲਾ। ਤੇ ਮੈਨੂੰ ਇਹ ਆ ਕਿ ਫਾਂਗੜ ਵਾਲਾ ਜਿਹਨੂੰ ਕਹਿ ਸਕਦੇ ਨਾ ਟੈਸਟੀਕਲ, ਉਹ ਬਣੂਗੇ, ਦੋ ਬਣਨਗੇ ਹਨਾ, ਵਿੱਚ ਕੱਟ ਹੈਗਾ ਹਨਾ।
ਹਾਂਜੀ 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 ਹਾਂਜੀ, ਦੋ ਬੰਨ ਕੇ, ਦੋ ਬੰਨ। ਹਾਂਜੀ ਹਾਂਜੀ, ਕੱਟ ਹੈਗਾ। ਹਾਂਜੀ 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 ਹਾਂਜੀ।
ਕਿਆ ਬਾਤ। ਤੇ ਤੋਰਾ ਕਰਵਾ ਮੇਰਾ ਭਰਾ, ਖੋਲ ਖਾਲ ਕੇ ਚੈੱਕ।
ਲਓ ਵੀਰ, ਲਓ ਵੀਰ।
ਨੋ ਖੀਰਾ ਆ ਗਿਆ, ਇਹਦੇ 1.5 ਸਾਲ ਦਾ ਹੋ ਗਿਆ ਉਹ ਫਿਰ।
ਆਹ ਵੀਰਾਂ ਨਾਲ ਵਿਖਾ ਲਈਏ, ਇੱਧਰ ਵੇਖ ਲਓ।
ਖੀਰਾ ਆ ਗਿਆ ਹਨਾ।
ਬਿਲਕੁਲ ਕੱਚਾ ਖੀਰਾ।
ਓਕੇ ਓਕੇ, ਕੋਈ ਨਹੀਂ, ਰਹਿਣ ਦੋ।
ਹਾਂਜੀ
ਤੇ ਧਾਰੀ ਧੂਰੀ ਬੜੀ ਸੋਹਣੀ ਹੈ ਸੱਜਣੋ, ਕੱਟਾ ਪੂਰਾ ਚੰਗਾ ਟੌਰੀ ਕੱਟਾ ਏ, ਕੋਈ ਛੋਟਾ ਨਹੀਂ ਆ, ਚੰਗੇ ਖਾਨਦਾਨੀ ਰਵੇ 'ਚ ਝਲਕ ਪੈਂਦੀ ਆ।
ਹਾਂਜੀ ਹਾਂਜੀ
ਤੇ ਜਿਹੜੇ ਟੈਸਟੀਕਲ ਆ ਉਹ ਵੀ ਦੋ ਆ, ਠੀਕ ਹੈ ਜੀ, ਵਿੱਚ ਕੱਟ ਆ, ਜਿਵੇਂ ਆਮ ਤੌਰ ਤੇ ਦੋ ਕਹਿ ਦਈਏ, ਇਹ ਬਹੁਤ ਚੰਗੇ ਹੁੰਦੇ ਆ ਹਨਾ। ਹਾਂ, ਲੈ ਆਉਣ ਦੋ ਬਾਈ ਜੀ, ਆਉਣ ਦੋ।
ਵੇਖ ਲਓ।
ਕੀ ਬਾਤ ਹੈ ਹਨਾ। ਕੋਈ ਨਹੀਂ, ਕੋਈ ਨਹੀਂ, ਲੈ ਜਾਓ, ਲੈ ਜਾਓ।
ਧਾਰੀ ਧੁਰੀ ਬਹੁਤ ਸੋਹਣੀ ਜੀ।
ਧਾਰੀ ਧੂਰੀ ਬਹੁਤ ਸੋਹਣੀ ਕੱਟੇ ਦੀ।
ਅੱਖ ਵੇਖੋ ਕਿੱਡੀ ਲਾਲੀਆਂ ਜੀ, ਬਿਲਕੁਲ ਗੁਲਾਬੀ ਆ।
ਗੁਲਾਬੀ ਅੱਖ ਹੈ ਨਾ। ਚੰਗਾ ਖਾਨਦਾਨ ਦੱਸਿਆ ਨਾ ਜਿੱਥੋਂ ਲਿਆਂਦਾ ਜੀ।
ਹਾਂਜੀ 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 ਵੀਰ ਜੀ, ਮਹੀਂ ਬਹੁਤ ਚੰਗੀਆਂ ਉਹਨਾਂ ਕੋਲ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਕੱਟੇ ਦਾ ਬਾਕੀ ਹਾਈਟ ਹੂਟ ਵੀ ਚੰਗੀ ਆ। ਜਿਹੜਾ 1.5 ਸਾਲ ਦਾ ਹੀ ਕੱਟਾ ਐਡਾ ਬਣ ਗਿਆ, ਐਂ ਲੱਗਦਾ ਜਿਵੇਂ 3 ਸਾਲਾਂ ਦਾ ਹੁੰਦਾ ਹਨਾ।
ਹਾਂਜੀ ਹਾਂਜੀ
ਤੇ ਇਹ ਆ ਕਿ ਖਾਨਦਾਨੀ ਝਲਕ ਪੈਂਦੀ ਫੇਰ ਹੀ ਆ।
ਹਾਂਜੀ
ਹਾਂ, ਸਾਂਭਿਆ ਗਏ ਨੇ ਤੇ ਕੱਦ ਕਾਠ ਵਾਲੀਆਂ ਹੋਣਗੀਆਂ ਮਦਰਾਂ ਦੀਆਂ ਦੋਵਾਂ ਦੀਆਂ ਹੀ ਸੱਜਣੋ।
ਹਾਂਜੀ ਹਾਂਜੀ।
ਕੱਟੀ ਵੀ ਬੜੀ ਚੰਗੀ ਹੈ, ਕੱਟੀ ਦਾ ਵੀ ਕੱਦ ਕਾਠ ਚੰਗਾ ਤੇ ਕੱਟੇ ਦਾ ਵੀ ਚੰਗਾ। ਬਾਕੀ ਪੂਰੇ ਟੌਰੀ ਆ ਦੋਵੇਂ ਜਾਨਵਰ, ਬਰੀਡ ਵਾਲੇ ਆ। ਬਾਈ ਜੀ, ਕੀਮਤ ਕੀ ਕਰਤੀ ਫਿਰ?
ਕੀਮਤ ਵੀਰ ਜੀ ਆਪਾਂ ਜਾਇਜ਼ ਹੀ ਕਰਨੀ ਹੈ।
ਹਾਂਜੀ,
ਹਾਂਜੀ, ਕੀਮਤ ਵੀਰ ਜੀ ਆਪਾਂ ਕਰਦੇ ਹਾਂ ਜਿਹਦਾ 42,000 ਰੁਪਈਆ।
42।
ਹਾਂਜੀ ਹਾਂਜੀ।
ਠੀਕ ਹੈ। ਕੋਈ ਘਾਟਾ ਵਾਧਾ?
ਘਾਟਾ ਵਾਧਾ ਵੀਰ ਜੀ 40,000 ਦਾ ਜੈਸ ਹੋਊਗਾ।
ਓਕੇ ਬਾਈ ਜੀ।
ਹਾਂਜੀ,
ਦੂਜੇ ਨੰਬਰ ਤੇ ਆ ਗਈ ਗਾਈ।
ਤੇ ਕੱਦ ਵੇਖ ਲਓ ਵੀਰ ਜੀ ਕਿੱਥੇ ਆਉਂਦਾ ਜੀ।
ਕੱਦ ਤੁਹਾਡੇ ਕੱਛ ਚ ਆਉਂਦਾ ਹਨਾ, ਕੱਛ ਦੇ ਵਿੱਚ ਪੂਰਾ ਆਉਂਦਾ ਕੱਟਾ।
ਹਾਂ ਹਾਂ,
1.5 ਸਾਲ ਦਾ ਹੀ
ਇਹ ਬਿਲਕੁਲ ਕੱਚਾ ਖੀਰਾ ਵੀਰ ਜੀ, ਐਨ ਤਸੱਲਾ।
ਜੇ ਖੀਰਾ ਇੰਨਾ ਕੀ ਹੋਣਾ, 1.5 ਕੁ ਸਾਲ ਦਾ ਹੀ।
1.5 ਸਾਲ ਦਾ, 14-15 ਮਹੀਨਿਆਂ ਦਾ।
ਹਾਂ, ਤੇ 1.5 ਸਾਲ ਦਾ ਕੱਟਾ ਤੁਹਾਡੀ ਕੱਛ ਚ ਆਉਂਦਾ ਪਿਆ ਤੇ ਕਿੰਨੀ ਖੁਰਾਕ ਪਾ ਕੇ ਸਾਂਭਿਆ ਹੋਊ ਜੇ ਅੰਦਾਜ਼ਾ ਲਾਈਏ ਤੇ।
ਹਾਂ ਵੇਖ ਲਓ, ਵੇਖ ਲਓ। ਹਾਂ
ਇਹ ਗਾਂ ਸੂਈ ਸਵਾਈ ਆ ਗਈ।
ਹਾਂ, ਤੇ ਬਾਕੀ ਪੁੜੇ ਪੜੇ ਵਿਖਾ ਦੋ ਵੀਰ ਉਹਨਾਂ ਨੂੰ, ਕਿੱਡੇ ਸਾਫ਼ ਆ।
ਵੱਛੀ ਮਗਰ ਤੇ ਵੱਛਾ ਬਾਈ।
ਹਾਂ ਹਾਂਜੀ,
ਚਲੋ ਗਾਂ ਵੇਖੀਏ ਬਾਈ। ਲਓ ਜੀ, ਥਣ ਤੇ ਕਿਹੜਾ ਬਾਈ ਜੀ, ਥਣ ਕਿਹੜਾ ਲੱਗਾ ਨੂੰ?
ਚੰਗਾ ਲੱਗਾ ਇਹ ਥਣ ਤੁਹਾਨੂੰ ਵੇਖ ਲਓ। ਥਣ ਤੇ ਕੁਲਫੇ ਵਾਲਾ ਲੱਗਾ ਜੀ।
ਕੁਲਫਾ।
ਹਾਂ ਹਾਂ
ਵਾਹ ਵਾਹ ਵਾਹ।
ਹਾਂ, ਕੁਲਫੀ ਕੁਲਫੀ ਲੱਗਾ ਜੀ।
ਚਲੋ ਲੈ ਆਓ। ਕ੍ਰੋਸ ਅੰਗ ਦੇ ਵਿੱਚ ਆ ਗਈ ਨਾ ਸਾਰੀ।
ਹਾਂਜੀ ਹਾਂਜੀ ਹਾਂਜੀ
ਲੇਵਾ ਸੱਜਣੋ ਨਿੱਗਰਿਆ ਤੇ ਬਾਕੀ ਦੁੱਧ ਪੂਰਾ ਹਨਾ।
ਹਾਂਜੀ ਹਾਂਜੀ। ਦੁੱਧ ਵੀਰ ਜੀ ਵੀ 12 ਕਿਲੋ ਦੇ ਏਟੇ ਪੇਟੇ ਬੌਲੀ ਹੋਊਗੀ।
12 ਕਿਲੋ ਹੋਊਗਾ ਹਨਾ।
ਹਾਂਜੀ ਹਾਂਜੀ। ਹਾਂ, ਤੇ ਕੱਦ ਕਾਠ ਵੇਖ ਲਓ,
ਕੱਦ ਕਾਠ ਤੇ ਪੂਰੀ ਤੁਹਾਡੇ ਜਿੱਡੀ ਜਵਾਨ ਹੈ।
ਪੂਰਾ ਵੱਡਾ ਕੱਦ ਜੀ। ਹਾਂ
ਕੀ ਬਾਤ ਹੈ ਹਨਾ, ਸੋਹਣੀ ਆ।
ਹਾਂ ਹਾਂਜੀ,
ਓਨਾ ਹੀ ਲੇਵਾ ਅਗਲੇ ਬੰਨੇ, ਓਨਾ ਹੀ ਪਿਛਲੀ ਸਾਈਡ।
ਉਹਨਾਂ ਹੀ ਪਿੱਛੇ।
ਹਾਂ, ਚੌਰਸ ਲੇਵਾ।
ਹਾਂਜੀ, ਲੇਵਾ। ਹਾਂਜੀ ਹਾਂਜੀ, ਲੇਵਾ ਜ਼ਰੂਰ ਨਿਕਲਿਆ ਥੋੜਾ ਜਿਹਾ, ਪਰ ਇੰਨੀ ਗੱਲ ਆ ਵੀ ਦੁੱਧ ਨੂੰ ਬੜੀ ਕਾਮਯਾਬ ਤੇ ਬਿਲਕੁਲ ਗਿੱਲਾ ਨਾੜੂ।
ਓਕੇ ਓਕੇ,
ਹਾਂਜੀ
ਕੀ ਬਾਤ ਹੈ ਹਨਾ।
ਹਾਂ, ਆਹ ਵਿਖਾ ਦਈਏ ਭੈਣ ਭਰਾਵਾਂ ਨੂੰ, ਇੱਧਰ ਵੇਖੋ, ਬਿਲਕੁਲ ਗਿੱਲਾ ਨਾੜੂ ਜੇ। ਹਾਂ ਹੈਂ,
ਕੀਮਤ ਬਾਈ ਜੀ? ਕੀਮਤ
ਕੀਮਤ ਵੀਰ ਜੀ ਇਹਦੀ ਜਾਇਜ਼ ਹੀ ਆ।
ਠੀਕ ਆ।
ਹਾਂਜੀ, ਮੁੱਲ ਇਹਦਾ ਵੀ 42,000 ਰੁਪਈਆ ਜੀ,
ਇਹ ਵੀ 40 ਦਾ ਹੀ।
ਤੇ ਇਹ ਜੇ ਕੋਈ ਦੂਰੋਂ ਨੇੜਿਓਂ ਭੈਣ ਭਰਾ ਆਊਗਾ ਤੇ ਉਹਦਾ
ਭਾਵੇਂ ਕੱਟਾ ਲੈ ਜੇ, ਭਾਵੇਂ ਵਹਿੜ ਲੈ ਜੇ।
ਹਾਂਜੀ।
40 40।
40 40।
80 ਦਾ ਜੋੜਾ।
ਹਾਂਜੀ, ਤੇ ਜੇ ਕੋਈ ਦੂਰੋਂ ਨੇੜੇ ਆਊਗਾ ਤੇ ਕੋਈ ਹੋਰ ਵੀਰ ਹੋਣਾਂ ਦਾ ਕੋਈ ਹਜ਼ਾਰ ਹਜ਼ਾਰ ਹੋਰ ਮਾਣ ਕਰ ਦਾਂਗੇ।
ਓਕੇ ਬਾਈ।
ਹਾਂਜੀ।
ਤੇ ਆ ਗਈ ਸੂਈ ਸਵਾਈ ਵਹਿੜ, ਹਨਾ?
ਮੇਰੇ ਵੀਰ ਨਾ ਵੀਡੀਓ ਨੂੰ ਤਕੜੇ ਹੋ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।
ਮਿਹਨਤ ਬੜੀ ਲੱਗਦੀ ਆ।
ਹਾਂਜੀ ਹਾਂਜੀ, ਮਿਹਨਤ ਲੱਗਦੀ ਜੇ। ਤੇ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਹਾਂ, ਠੀਕ ਆ। ਇਹ ਕਿੰਨਵਾਂ ਸੂਆ ਆ ਗਈ?
ਸੂਆ ਵੀਰ ਜੀ ਤੀਜਾ ਸੂਈ ਜੇ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਕੋਲ?
ਲੇਵਾ ਵੇਖ ਲਓ ਇਹ ਥੱਲੇ।
ਹਾਂਜੀ।
ਲੇਵਾ ਵੇਖੋ।
ਵਾਹ। ਤੇ ਦੁੱਧ ਕਿੰਨਾ?
ਦੁੱਧ ਵੀਰ ਜੀ ਹਾਜ਼ਰੇ ਦੇ ਥੱਲੇ ਹੋਊਗਾ ਇਸ ਟਾਈਮ ਤੇ 16 ਕਿਲੋ।
16 ਕਿਲੋ, ਹਨਾ?
ਹਾਂਜੀ। ਵੱਧ ਹੀ ਹੋਊਗਾ, ਘੁੱਟ ਘੱਟ ਨਹੀਂਗਾ।
ਤੋਰ ਦੋ।
16 ਕਿਲੋ ਦੁੱਧ ਹਾਜ਼ਰ ਜੀ।
ਓਕੇ ਬਾਈ।
ਹਾਂਜੀ, ਇਹ ਵੱਡਾ ਕੱਦ ਜੀ।
ਕੱਦ ਕਾਠ ਫੁੱਲ ਵੱਡਾ, ਹਨਾ?
ਫੁੱਲ ਵੱਡਾ ਜੀ।
ਠੀਕ ਆ।
ਹਾਂ। ਤੇ ਏਡੀ ਕੋਈ ਮੇਰਾ ਵੀਰ ਆ ਵੇਖੋ, ਮਿੱਸੀ ਮਾੜੀ ਨਾ ਘੁਗਣੇ।
ਨਹੀਂ ਨਹੀਂ ਨਹੀਂ, ਆਉਣ ਦੋ। ਠੀਕ ਆ।
ਇਹ ਨਾ।
ਨਹੀਂ ਨਹੀਂ, ਰਾਜੀ ਆ ਪੂਰੀ।
ਹਾਂਜੀ।
ਜਿੰਨੇ ਜੋਗੀ ਹੈਗੀ ਠੀਕ ਆ।
ਹਾਂਜੀ ਹਾਂਜੀ।
ਜਿੰਨਾ ਕੁ ਗੁੜ ਪਾਉਣਾ ਓਨਾ ਮਿੱਠਾ ਹੈਗਾ ਆ। ਲੋ ਜੀ ਸੱਜਣੋ, ਥਣ ਥੁਣ ਮੁੱਠੀ ਥਣ ਆ ਸੱਜਣੋ ਲੱਗਾ। ਲਓ ਜੀ।
ਇਹ ਵੀ ਤਾਜ਼ੀ ਬਿਲਕੁਲ।
ਹਾਂ।
ਹਾਂਜੀ। ਤੇ ਲੇਵਾ ਲੂਵਾ ਵੀਰ
ਵਿਖਾ ਦਿਓ ਇੱਕ ਵਾਰ ਥਣ ਥੁਣ ਲਾ ਕੇ ਨਾ। ਕਿਆ ਕਮਾਲ ਹੀ ਕਰੀ ਫਿਰਦੀ, ਹਨਾ?
ਥਣ ਥੁਣ ਪੂਰਾ ਮੁੱਠੀ ਵਾਲਾ ਜੀ।
ਮੁੱਠੀ ਵਾਲਾ। ਕੀਮਤ ਬਾਈ ਕਿੰਨੀ ਰਹਿ ਗਈ?
ਕੀਮਤ ਵੀਰ ਜੀ ਜਾਇਜ਼ ਕਰਨੀ ਜੀ। ਮੁੱਲ ਇਹਦਾ ਹੈਗਾ ਜੇ 52,000 ਰੁਪਈਆ।
ਅੱਛਾ।
ਹਾਂਜੀ, ਤੇ ਦੇਣ ਲੈਣ ਆਪਾਂ ਕਰ ਦਾਂਗੇ 48,000 ਦੀ।
ਵਾਹ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਇੱਕ ਆ ਗਈ ਕੱਟੀ, ਹਨਾ?
ਹਾਂਜੀ ਹਾਂਜੀ।
ਵਾਹ, ਬਿੱਲੀ ਮਣਕੀ ਅੱਖ ਵਾਲੀ।
ਮਣਕੀ ਅੱਖ ਜੀ।
ਤੇ ਮੱਥੇ 'ਚ ਬੱਲ ਬੁੱਲ।
ਮੱਥੇ 'ਚ ਬੱਲ ਜੀ।
ਸਿੰਗ ਸੁੰਗ ਬੜਾ ਇਹ ਕਿੰਨੀ ਹੋ ਗਈ ਆ ਉਮਰਾਂ ਦੀ?
ਸਿੰਗ ਸੁੰਗ ਵੇਖ ਲਓ, ਐ ਛਾਪ ਵਰਗਾ ਲੱਗਾ।
ਇਹ ਵੀ ਖੀਰੀ ਆ?
ਇਹ ਵੀ ਖੀਰੀ ਹੈ ਜੀ।
ਖੀਰੀ ਹੋ ਗਈ।
ਇਹ ਵੀ ਖੀਰੀ ਜੀ।
ਹਾਂ, ਚਲੋ ਕੋਈ ਨਹੀਂ, ਰਹਿਣ ਦੋ।
ਆ ਵੇਖ ਲਓ।
ਰਹਿਣ ਦੋ ਬਾਈ, ਰਹਿਣ ਦੋ। ਥਣ ਤਿਲਕਦਾ।
ਹਾਂਜੀ।
ਫਰਸ਼ ਤੇ ਸੱਟ ਸੁੱਟ ਲੱਗ ਜਾਂਦੀ ਪਸ਼ੂ ਨੂੰ।
ਇਹਦਾ ਤੋਰਾ ਕਰਵਾ ਦਿਓ ਵਿੱਚ।
ਹਾਂ।
ਇਹ ਵੀ ਖੀਰੀ ਜੀ।
ਤੋਰ ਦੋ, ਤੋਰ ਦੋ ਮੜ। ਲਓ ਜੀ, ਚਾਰੇ ਥਣ ਸੱਜਣੋ ਲੱਗੇ ਆ।
ਚਾਰੇ ਥਣ।
ਕੋਈ ਫੋੜ ਫਾੜ ਨਹੀਂ।
ਨਾ ਨਾ ਜੀ। ਥਣ ਵੇਖ ਲਓ ਕਿੱਡਾ ਕਿੱਡਾ ਮੋਟਾ ਲੱਗਾ ਜੀ। ਤੇ ਸੋਹਣੀ ਸਾਣੀ ਚੰਗੀ ਜੀ।
ਲਓ ਜੀ, ਇਹਦੀ ਬਾਈ ਜੀ ਕੀਮਤ ਕੀ ਕਰਤੀ?
ਕੀਮਤ ਵੀਰ ਜੀ ਇਹਦਾ ਕਰਦੇ 25,000 ਰੁਪਏ।
ਅੱਛਾ।
ਹਾਂਜੀ।
ਜੈਸ ਨੋ?
ਜੈਸ ਨੋ ਹੋ ਜੂਗੀ 23,000 ਦੀ।
ਹੋਰ?
27,000 ਦੀ।
ਹੋਰ?
21,000 ਦੀ।
ਹੋਰ?
ਨਹੀਂ।
ਕਰਦੇ।
ਨਹੀਂ।
ਕਰਦੇ।
ਨਹੀਂ ਵੀਰ ਜੀ।
ਅਖੀਰਲਾ ਪੀਸ ਸੀ।
ਨਹੀਂ।
ਮਾਰ ਦੇ ਥਾਪੀ ਗੱਜ ਵੱਜ ਕੇ ਕਰ ਦੇ। ਵਾਹ, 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 20 ਦੀ।
20,000 ਦੀ।
ਵਾਹ, ਵਾਹ। ਸੱਜਣੋ, ਜੈਸ ਨੋ 20 ਦੀ। ਬਾਹਲਾ ਪਿਆਰ ਕਰਦੇ ਆ ਤੇ ਚਲੋ ਆਪਣਾ ਕਹਿਣਾ ਵੀ ਮੰਨਦੇ, ਧੰਨਵਾਦ, ਜਿਉਂਦੇ ਰਹਿਣ ਬਾਈ ਹੋਣੀ। ਤੇ ਪਸ਼ੂ ਚੰਗੇ ਆ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।
ਧਾਰੀ ਧੂਰੀ